ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਤੁਹਾਨੂੰ ਮੈਂ ਦੱਸਿਆ ਸੀ ਮੈਂ ਚੰਗੇ ਕੰਮਾਂ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ। ਅੱਜ ਮੇਰਾ ਸਭ ਤੋਂ ਪਹਿਲਾ ਚੰਗਾ ਕੰਮ ਇਹੀ ਹੋਵੇਗਾ। ਮੈਂ ਅੱਜ ਨਹਿਰ ਦੇ ਪੁਲ ਦੇ ਉੱਤੋਂ ਦੀ ਲੰਘਿਆ ਜਾ ਰਿਹਾ ਸੀਗਾ। ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਹੈਗਾ। ਦੇਖੋ ਦੋਸਤੋ, ਮੇਰੇ ਪਿਆਰੇ ਦੋਸਤੋ, ਇੱਥੇ ਕਾਗਜ਼ ਪੱਤਰ ਇਹਨਾਂ ਪੁਲ ਦੇ ਵਿੱਚ ਆ। ਦੇਖੋ ਦੋਸਤੋ, ਵਾਧੂ ਗੰਦ ਪਾਇਆ ਹੋਇਆ ਹੈਗਾ। ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਦੋਸਤੋ ਵੀ ਇਹਨਾਂ ਦਾ ਮੈਂ ਕੀ ਕਰਾਂ, ਇਹਨਾਂ ਨੂੰ ਇਕੱਠੇ ਕਰਕੇ ਜਾਂ ਤਾਂ ਅੱਗ ਲਾਵਾਂ ਜਾਂ ਕੀ ਕਰਾਂ ਦੋਸਤੋ। ਇਹ ਦੇਖੋ, ਪੁਲ ਨੂੰ ਜਰ ਲੱਗ ਰਹੀ ਹੈਗੀ। ਇੱਥੇ ਵੀ ਬਹੁਤ ਜ਼ਿਆਦਾ ਗੰਦ ਪਾ ਰੱਖਿਆ ਵਾ, ਸਾਰੇ ਕਿਤੇ ਗੰਦ ਪਿਆ ਹੋਇਆ ਹੈਗਾ। ਇਹ ਸਫਾਈ ਤਾਂ ਦੋਸਤੋ ਆਪਾਂ ਨੂੰ ਆਪ ਕਰਨੀ ਪੈਣੀ ਹੈਗੀ। ਇਸ ਵਾਸਤੇ ਬੰਦੇ ਵੀ ਹੁੰਦੇ ਹੋਣਗੇ, ਪਤਾ ਨਹੀਂ ਕਰਦੇ ਆ ਕਿ ਨਹੀਂ ਕਰਦੇ। ਇਹ ਦੋਸਤੋ ਲੋਹੇ ਦੇ ਪੁਲ ਨੇਗੇ, ਇਹਨਾਂ ਨੂੰ ਤਾਂ ਹੌਲੀ ਹੌਲੀ ਜਰ ਲੱਗ ਜਾਂਦੀ ਹੈ। ਇਹਨਾਂ ਕਾਗਜ਼ਾਂ ਨੇ ਗੰਦ ਪਾ ਰੱਖਿਆ ਹੈਗਾ। ਦੇਖੋ ਦੋਸਤੋ, ਇਹਨਾਂ ਦੇ ਵਿੱਚ ਮੀਂਹ ਦਾ ਪਾਣੀ ਵੀ ਖੜਦਾ ਹੋਊਗਾ, ਇਹ ਪਾਣੀ ਨਾਲ ਹੋਰ ਵੀ ਖਰਾਬ ਹੁੰਦੇ ਹੋਣਗੇ ਦੋਸਤੋ। ਆਹ ਦੇਖੋ, ਸਾਰਾ ਨਹਿਰ ਦੇ ਉੱਤੇ ਮੈਂ ਖੜਾਂਗਾ। ਇਹ ਸਾਰਾ ਨਹਿਰ ਦੇ ਉੱਤੇ ਦੇਖੋ ਦੋਸਤੋ, ਆਹ ਹਾਲ ਹੈਗਾ, ਕਾਗਜ਼ ਪੱਤਰ ਸੁੱਟੇ ਪਏ ਹੈਗੇ। ਇਸ ਨੂੰ ਸਫਾਈ ਕਰਨ ਵਾਸਤੇ ਦੱਸੋ ਮੈਂ ਇਹਨਾਂ ਨੂੰ ਅੱਗ ਲਗਾਵਾਂ ਜਾਂ ਕੀ ਕਰਾਂ? ਤੁਸੀਂ ਮੈਨੂੰ ਸਾਰੇ ਜਾਣੇ ਨੇ ਕਮੈਂਟਾਂ ਦੇ ਵਿੱਚ ਦੱਸਣਾ ਵਾ ਵੀ ਇਸ ਨੂੰ ਅੱਗ ਲਗਾਈ ਜਾਵੇ ਜਾਂ ਕਮੈਂਟ ਨਾ ਲਗਾਈ ਜਾਵੇ ਜਾਂ ਇਕੱਠਾ ਕਰਕੇ ਦੱਬਿਆ ਜਾਵੇ ਕੂੜਾ ਕਰਕਟ ਸਾਰਾ। ਇਹ ਦੁੱਖ ਦੋਸਤੋ, ਦੇਖੋ ਦੋਸਤੋ, ਇਹਨਾਂ ਕਾਗਜ਼ ਗੰਦ ਪਿਆ ਹੋਇਆ ਹੈਗਾ। ਦੇਖੋ ਦੋਸਤੋ, ਇੱਥੇ ਜਾਨਵਰ ਵੀ ਰਹਿੰਦੇ ਨੇ, ਮੌਂਕੀ ਵਗੈਰਾ ਸਾਰੇ, ਉਹਨਾਂ ਨੂੰ ਵੀ ਖਾਣਾ ਪਾਣੀ ਪਾ ਕੇ ਜਾਂਦੇ ਨੇ, ਪਰ ਇਹ ਕਾਗਜ਼ ਪੱਤਰ ਦਾ ਸਾਰਾ ਗੰਦ ਇੱਥੇ ਹੀ ਪਾਇਆ ਰਹਿੰਦਾ ਹੈਗਾ ਦੋਸਤੋ। ਜੇ ਆਹ ਦੇਖੋ ਦੋਸਤੋ, ਦੇਖੋ ਦੋਸਤੋ, ਇਹਦੇ ਸਫਾਈ ਕਰਨ ਦੀ ਵੀ ਮੈਨੂੰ ਲੱਗਦਾ 2-3 ਦਿਨ ਲੱਗ ਜਾਣਗੇ ਮੈਨੂੰ। ਮੈਂ ਹੌਲੀ ਹੌਲੀ ਇਹਨਾਂ ਦਾ ਸਫਾਈ ਕਰਾਂਗਾ, ਤੁਹਾਡੇ ਨਾਲ ਵੀਡੀਓ ਪਾਉਂਦਾ ਰਵਾਂਗਾ। ਤੁਸੀਂ ਮੇਰਾ ਸਾਥ ਦੇਈ ਚੱਲਿਓ ਤੇ ਆਪਾਂ ਨਹਿਰ ਨੂੰ ਇਹਨੂੰ ਪੂਰਾ ਵਧੀਆ ਬਣਾ ਦੇਵਾਂਗੇ। ਇਹ ਦੇਖੋ ਕਿੰਨਾ ਵਧੀਆ ਵਿਊ ਹੁੰਦਾ ਵਾ, ਪਰ ਇੱਥੇ ਜਿਹੜਾ ਗੰਦ ਪਾਇਆ ਹੋਇਆ ਨਾ, ਇਹਨੂੰ ਸਫਾਈ ਕਰਨ ਵਾਸਤੇ ਵੀ ਕੁਝ ਚਾਹੀਦਾ ਗਾ। ਦੇਖੋ ਦੋਸਤੋ, ਕਿੰਨਾ ਗੰਦ ਹੈਗਾ। ਇਹ ਦੇਖੋ ਦੋਸਤੋ, ਆਹ ਦੇਖੋ ਦੋਸਤੋ, ਇਹ ਸਾਰੇ ਗੰਦ ਨੂੰ ਸਾਫ਼ ਕਰਨ ਵਾਸਤੇ ਮੈਨੂੰ ਤੁਹਾਡੀ ਮਦਦ ਦੀ ਲੋੜ ਹੈਗੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਮੈਂ ਇਹਦੀ ਸਫਾਈ ਕਰ ਸਕਾਂ ਤੇ ਵੱਧ ਤੋਂ ਵੱਧ ਮਦਦ ਕਰਿਓ। ਆਹ ਦੇਖੋ ਦੋਸਤੋ, ਕਿੰਨੀ ਵਧੀਆ ਨਹਿਰ ਜਾ ਰਹੀ ਹੈ, ਪਰ ਜਿਹੜੇ ਆ ਕਾਗਜ਼ ਪੱਤਰ ਆ, ਦੇਖੋ ਦੋਸਤੋ, ਇਹ ਤਾਂ ਗਲਦੇ ਨਹੀਂ ਜਾਂ ਖਰਾਬ ਹੋਣੀ ਹੁੰਦੇ। ਦੱਸੋ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ, ਠੀਕ ਹੈ ਦੋਸਤੋ, ਵੀ ਇਹਨਾਂ ਨੂੰ ਮਚਾਇਆ ਜਾਵੇ ਜਾਂ ਕੀ ਕਰਿਆ ਜਾਵੇ ਕਾਗਜ਼ਾਂ ਨੂੰ। ਫਿਰ ਇਸ ਦੀ ਆਪਾਂ ਸਫਾਈ ਕਰਕੇ ਵਧੀਆ ਬਣਾ ਦੇਵਾਂਗੇ ਇੱਥੇ। ਆਹ ਦੇਖੋ ਦੋਸਤੋ, ਇੱਥੇ ਜਾਨਵਰ ਵਗੈਰਾ ਨੂੰ, ਮੌਂਕੀ ਵਗੈਰਾ ਨੂੰ ਦੋਸਤੋ, ਲੋਕ ਕੇਲੇ ਵਗੈਰਾ ਸਭ ਕੁਛ ਪਾ ਕੇ ਜਾਂਦੇ ਨੇਗੇ। ਬਹੁਤ ਵਧੀਆ ਚੰਗੀ ਗੱਲ ਹੈਗੀ ਲੋਕਾਂ ਦੀ, ਪਰ ਥੋੜ੍ਹਾ ਜਿਹਾ ਸਫਾਈ ਵੱਲ ਵੀ ਧਿਆਨ ਰੱਖਿਆ। ਦੇਖੋ, ਪਾਣੀ ਦੇ ਵਿੱਚ ਗੱਟਾ ਡਿੱਗਿਆ ਪਿਆ। ਆਹ ਦੇਖੋ ਦੋਸਤੋ, ਹਾਂਜੀ ਹਾਂ ਦੋਸਤੋ, ਤੁਸੀਂ ਵੱਧ ਤੋਂ ਵੱਧ ਕਮੈਂਟ ਕਰਨੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਗਾ, ਤਾਂ ਜੋ ਮੈਨੂੰ ਹੈਲਪ ਮਿਲ ਸਕੇ ਤੇ ਮੈਂ ਚੰਗੇ ਕੰਮਾਂ ਦੇ ਵੱਲ ਵੱਧ ਤੋਂ ਵੱਧ ਜਾਵਾਂ। ਤੇ ਸਭ ਤੋਂ ਪਹਿਲਾਂ ਮੇਰੇ ਇਹ ਸਫਾਈ ਅਬਿਆਨ ਦੀ ਗੱਲ ਚੱਲੇਗੀ। ਸਭ ਤੋਂ ਪਹਿਲਾਂ ਮੈਂ ਸਫਾਈ ਕਰਿਆ ਕਰਨੀ ਹੈਗੀ, ਮੇਨ ਹੈਗੀ। ਠੀਕ ਹੈ ਦੋਸਤੋ, ਧੰਨਵਾਦ ਦੋਸਤੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ, ਸਬਸਕ੍ਰਾਈਬ ਕਰਨਾ। ਹਾਂਜੀ, ਇਹ ਮੇਰੀ ਪਹਿਲੀ ਵੀਡੀਓ ਬਣਾਈ ਹੈਗੀ ਮੈਂ। ਇਸ ਤੋਂ ਬਾਅਦ ਤੁਹਾਨੂੰ ਮੈਂ ਕੱਲ੍ਹ ਨੂੰ ਇਹਦੇ ਵਿੱਚ ਕਾਗਜ਼ ਪੱਤਰ ਇਕੱਠੇ ਕਰਕੇ ਤੁਹਾਡੇ ਕਮੈਂਟਾਂ 'ਚ ਜੋ ਵੀ ਆਨਸਰ ਆਇਆ, ਮੈਂ ਉਹਦੇ ਹਿਸਾਬ ਨਾਲ ਕਰਾਂਗਾ ਇਹਦਾ ਹੱਲ। ਠੀਕ ਹੈ ਦੋਸਤੋ, ਧੰਨਵਾਦ ਦੋਸਤੋ। ਜੈ ਹਿੰਦ। ਧੰਨਵਾਦ ਦੋਸਤੋ, ਮੇਰੀ ਵੱਧ ਤੋਂ ਵੱਧ ਹੈਲਪ ਕਰਨਾ।